Mohali ਤੋਂ ਤੁਹਾਨੂੰ ਦੱਸ ਰਹੇ ਹਾਂ, ਜਿੱਥੇ Mohali ਨਾਰਕੋਟੈਕਟ ਸੈੱਲ ਨੇ ਇੱਕ ਵਿਅਕਤੀ ਨੂੰ ਨਸ਼ੇ ਸਮੇਤ ਕਾਬੂ ਕੀਤਾ ਹੈ। ਗੁਪਤ ਜਾਣਕਾਰੀ ਦੇ ਆਧਾਰ ਤੇ ਇਸ ਵਿਅਕਤੀ ਦਾ ਪਿੱਛਾ ਕੀਤਾ ਜਾ ਰਿਹਾ ਸੀ, ਜੋ ਗੱਡੀ ਲੈ ਕੇ ਭੱਜ ਰਿਹਾ ਸੀ ਤੇ ਇਸ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। Mohali ਨਾਰਕੋਟੈਕਟ ਸੈੱਲ ਨੇ ਕਾਬੂ ਕੀਤਾ ਹੈ। ਦੱਸ ਦਈਏ ਕਿ ਗੁਪਤ ਜਾਣਕਾਰੀ ਸੀਗੀ, ਜਿਸ ਦੇ ਤਹਿਤ ਇਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਜਦੋਂ ਇਸ ਨੂੰ ਕਾਬੂ ਕੀਤਾ ਜਾਂਦਾ ਹੈ ਤਾਂ ਇਸ ਨੌਜਵਾਨ ਦੇ ਵੱਲੋਂ ਕਾਫੀ ਜ਼ਿਆਦਾ ਹਾਈ ਵੋਲਟੇਜ ਡਰਾਮਾ ਵੀ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦੀ ਗੱਡੀ 'ਚੋਂ ਨਸ਼ੇ ਦੇ ਨਾਲ-ਨਾਲ ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। Mohali ਦੀ ਇਹ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ Mohali ਨਾਰਕੋਟੈਕਟ ਸੈੱਲ ਨੇ ਨਸ਼ੇ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਤੇ ਜਦੋਂ ਇਸ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਕਾਫੀ ਜ਼ਿਆਦਾ ਡਰਾਮਾ ਇਸ ਨੌਜਵਾਨ ਦੇ ਵੱਲੋਂ ਕੀਤਾ ਜਾਂਦਾ ਹੈ। ਇਸ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ ਹੈ ਤੇ ਨਾਲ ਹੀ ਪੁਲਿਸ ਦੀ ਵਰਦੀ ਵੀ ਬਰਾਮਦ ਕੀਤੀ ਗਈ ਹੈ। ਬੜੀ ਜਦੋਜਹਿਦ ਦੇ ਨਾਲ ਇਸ ਨੌਜਵਾਨ ਨੂੰ ਕਾਬੂ ਕਰਕੇ ਨਾਰਕੋਟਿਕ ਸੈੱਲ ਦੇ ਮੁਲਾਜ਼ਮ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਨੌਜਵਾਨ ਦੀ ਪਹਿਚਾਣ ਸ਼ਿਵਮ ਵਜੋਂ ਹੋਈ ਹੈ, ਜੋ ਕਿ ਰਡਿਆਲਾ ਦਾ ਰਹਿਣ ਵਾਲਾ ਹੈ। ਆਮ ਲੋਕਾਂ ਨੇ ਵੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਸ਼ਲਾਘਾ ਕੀਤੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਘਾਣ ਕਰਨ ਵਾਲਿਆਂ ਨੂੰ ਬਖਸ਼ਿਆ ਨਾ ਜਾਵੇ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਸਾਹਮਣੇ ਆਂਦੀ ਹੈ। ਨੌਜਵਾਨ ਜਿਹੜਾ ਫੜਿਆ ਗਿਆ ਹੈ, ਇਸ ਦੇ ਨਾਲ ਨਾਲ ਕੌਣ ਕੰਮ ਕਰਦਾ ਹੈ, ਕਿਸ ਦੇ ਕਹਿਣ ਤੇ ਇਹ ਨੌਜਵਾਨ ਜਿਹੜਾ ਆ ਉਹ ਨਸ਼ੇ ਦੀ ਤਸਕਰੀ ਕਰਦਾ ਆ, ਕਿੱਥੇ ਇਹ ਨੌਜਵਾਨ ਨਸ਼ਾ ਲੈ ਕੇ ਜਾ ਰਿਹਾ ਸੀ। ਫਿਲਹਾਲ ਇਸ ਪੂਰੇ ਮਾਮਲੇ ਤੇ ਕੀ ਕੁਝ ਖੁਲਾਸੇ ਹੁੰਦੇ ਨੇ, ਉਹ ਤਾਂ ਹੁਣ ਦੇਖਣਾ ਹੋਵੇਗਾ, ਪਰ ਇੱਕ ਵੱਡੀ ਸਫਲਤਾ ਆ Mohali ਨਾਰਕੋਟੈਕਟ ਸੈੱਲ ਦੀ, ਜਿੱਥੇ ਇਸ ਨੌਜਵਾਨ ਨੂੰ ਨਸ਼ੇ ਸਮੇਤ ਕਾਬੂ ਕੀਤਾ ਗਿਆ ਹੈ ਤੇ ਇਸ ਕੋਲੋਂ ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਗੁਪਤ ਜਾਣਕਾਰੀ ਦੇ ਆਧਾਰ ਤੇ ਇਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਜਦੋਂ ਇਸ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਕਾਫੀ ਹਾਈ ਵੋਲਟੇਜ ਡਰਾਮਾ ਇਸ ਨੌਜਵਾਨ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਨਸ਼ੇ ਸਮੇਤ ਅਤੇ ਪੁਲਿਸ ਦੀ ਵਰਦੀ ਸਮੇਤ ਇਸ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਹਰ ਇੱਕ ਵੱਡਾ ਕਦਮ ਪੰਜਾਬ ਪੁਲਿਸ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ, ਜਿਸ ਦੀ ਪੰਜਾਬ ਦੇ ਲੋਕ ਵੀ ਸ਼ਲਾਘਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਸ ASI Somraj ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ ਕਿ ਗੁਪਤ ਜਾਣਕਾਰੀ ਦੇ ਆਧਾਰ ਤੇ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਹੋਰ ਕੀ ਕੁਝ ASI ਦੇ ਵੱਲੋਂ ਕਿਹਾ ਗਿਆ ਹੈ, ਉਹ ਵੀ ਸੁਣਵਾ ਦਿੰਦੇ ਹਾਂ।
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਜੀ। ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ। ਬਹੁਤ ਵਧੀਆ ਮਾਨ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ, ਉਹ ਇੱਕ ਬੰਦਾ ਇੰਨੇ ਬੰਦਿਆਂ ਕੋਲ ਲੋਟ ਨਹੀਂ ਆ ਰਿਹਾ, ਕਿਆ ਉਹਨੇ ਨਸ਼ਾ ਕਰਿਆ ਹੋਇਆ, ਕਿਆ ਨਹੀਂ ਖਾਧਾ ਹੋਇਆ ਜੀ। ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਬੰਦਾ, ਸਾਰੀ ਪਬਲਿਕ ਦੇਖ ਰਹੀ ਹੈ ਜੀ। ਉਹ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਕੱਲਾ ਬੰਦਾ ਜੀ। ਉਹ ਚਾਰ ਜਣਿਆਂ ਕੋਲ ਲੋਟ ਨਹੀਂ ਆ ਰਿਹਾ। ਹੁਣ ਉਹਨਾਂ ਨੇ ਹੋਰ ਟੀਮ ਮੰਗਾਈ ਹੈ। ਇੱਕ ਕੁੜੀ ਦੇ ਉੱਪਰ ਕਹਿੰਦੇ ਗੱਡੀ ਚੜਾਉਣ ਲੱਗਿਆ ਤਾਂ ਉਹ ਵੀ ਵਿਚਾਰੀ ਬਹੁਤ ਔਖੀ ਪੁਲਿਸ ਨੇ ਬਚਾਈ ਹੈ। ਪੁਲਿਸ ਦੀ ਇਹਨੇ ਗੱਡੀ ਵੀ ਭੰਨਤੀ।
ਇਹਦੀ ਗੱਡੀ ਉਹ ਅੱਗੇ ਦੱਸਦੇ ਜੀ ਕਿੱਥੇ ਖੜੀ।
ਭਾਜੀ, ਅਜੇ ਸੀਕ੍ਰੇਟ ਆ ਸਾਰਾ ਕੁਝ ਹੀ।
ਹਾਂ।
ਇਨਫੋਰਮੇਸ਼ਨ ਮਿਲੀ ਆ, ਤੁਹਾਡੇ ਸਾਹਮਣੇ ਗੱਡੀ ਦੇ ਭਜਾ ਕੇ ਲੈ ਗਿਆ ਸੀ, ਠੀਕ ਹੈ? ਤਾਂ ਪਿੱਛਾ ਕੀਤਾ, ਪਿੱਛਾ ਕਰਕੇ ਗੱਡੀ ਵੀ ਭਰਾ ਲਈ ਆ। ਗੱਡੀ ਰੋਕ ਕੇ ਫੇਰ ਇਹਨੂੰ ਫੜਿਆ।
ਕਿਹੜੇ ਸੈੱਲ ਤੋਂ ਆਏ ਹੋ ਤੁਸੀਂ?
ਅਸੀਂ ਨਾਰਕੋਟਿਕ ਤੋਂ।
ਤੇ ਸਵੇਰ ਦੇ ਇੱਕ ਗੁਪਤ ਇਨਫੋਰਮੇਸ਼ਨ ਦੀ?
ਗੁਪਤ ਇਨਫੋਰਮੇਸ਼ਨ ਸੀ।
ਤੇ ਕਿਆ ਕੁਝ ਬਰਾਮਦ ਹੋਇਆ ਇਹਦੇ ਕੋਲ ਤੇ?
ਬਰਾਮਦ ਹਜੇ ਤੇ ਆ ਹੋਈ ਇਹ ਚੀਜ਼ ਬਿੱਟਾ, ਤੁਹਾਡੇ ਸਾਹਮਣੇ ਤੁਹਾਨੂੰ ਗੱਡੀ ਵਿਖਾਤੀ ਆ। ਗੱਡੀ ਵਿੱਚ ਇਹਨੇ ਉਹ ਸਰਕਾਰੀ ਯੂਨੀਫਾਰਮ ਵੀ ਪੁਲਿਸ ਦੀ ਪਾਈ ਹੋਈ ਹੈ, ਤੁਸੀਂ ਦੇਖ ਲਈ, ਆਪ ਚੈੱਕ ਕੀਤੀ ਤੁਸੀਂ ਗੱਡੀ।
ਤੇ ਹੁਣ ਕੀ ਕਾਰਵਾਈ ਹੋਊਗੀ ਜੀ?
ਉਹ ਦੇਖਦੇ ਆ ਜੀ, ਆਪ ਖੜਦੇ ਆ ਇਹਨੂੰ ਥਾਣੇ, ਤਫਤੀਸ਼ ਕਰਦੇ ਆ ਜੀ।
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ Punjab ਪੁਲਿਸ ਕੰਮ ਕਰ ਰਹੀ ਹੈ ਜੀ। ਇਹਨਾਂ ਨੇ ਸਾਡੇ Punjab ਦੀ ਜਵਾਨੀ ਬਰਬਾਦ ਕਰਤੀ। ਬਹੁਤ ਵਧੀਆ ਮਾਨ ਸਰਕਾਰ ਤੇ Punjab ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ।